ਸਪੈਸ਼ਲ ਸਾਡੇ ਭਾਈ ਕ੍ਰਿਸਪੀ ਮੋਮੋਜ਼ ਹੈ, K F C momos ਜਿਹਨੂੰ ਆਪਾਂ ਕਹਿੰਦੇ ਆ।
ਅੱਛਾ, ਹਾਂ ਹਾਂ
ਤਿੰਨ ਤਰ੍ਹਾਂ ਦੇ ਹੁੰਦੇ ਆ, ਪਨੀਰ ਵਾਲੇ ਅਲੱਗ ਹੁੰਦੇ ਹੁੰਦੇ ਕਰੋਨ ਪਾਏ ਹੁੰਦੇ ਆਪਾਂ, ਮਿਕਸ ਵੈਜ ਹੁੰਦੇ ਆ ਵੈਜੀਟੇਬਲ ਵਾਲੇ, ਨਿਊਟਰੀ ਵਾਲੇ ਹੁੰਦੇ ਆ, ਉਹ ਅਲੱਗ ਹੁੰਦੇ ਆ।
ਹਾਂ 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 ਮੈਂ ਜਦੋਂ
ਲੁਧਿਆਣੇ ਸ਼ਹਿਰ 'ਚ ਗੰਦ ਹੀ ਵਿਕ ਰਿਹਾ, ਕਹਿਣ ਦਾ ਮਤਲਬ ਹੈ ਨਾ ਜੀ ਨਾ, ਉਹਦੇ ਕਰਕੇ ਲੋਕੀ ਜਨਤਾ ਬਿਮਾਰ ਹੁੰਦੀ
ਹੂੰ ਸਾਫ ਸੁਥਰੀ ਫੂਡ ਨਹੀਂ ਮਿਲ ਰਿਹਾ।
ਕਿ ਮੇਰੀ ਸੋਚ ਸੀਗੀ ਕਿ ਆਪਾਂ ਆਟੋ ਤੇ ਇਦਾਂ ਕਾਰਟ ਬਣਵਾ ਕੇ ਤੇ ਆਹ ਕੰਮ ਅਸੀਂ ਖਾਣ ਪੀਣ ਦਾ ਕਰੀਏ। ਮੇਨ ਤਾਂ ਡੋਸੇ ਦਾ ਸੋਚਿਆ ਸੀ ਅਸੀਂ, ਤੇ ਨਾਲ ਨਾਲ ਅਸੀਂ ਇੱਕ ਦਿਨ ਮੋਮੋਸ ਖਾ ਰਹੇ ਸੀਗੇ ਕਿਤੋਂ, ਤੇ ਫਿਰ ਮੈਂ ਕਿਹਾ ਤੁਸੀਂ ਸਿੱਖਿਆ ਤਾਂ ਹੋਇਆ, ਆਪਾਂ ਕਿਉਂ ਨਾ ਇਹੀ ਕੰਮ ਕਰ ਲਈਏ।
ਕਿ ਇੱਥੇ ਤੱਕ ਪਹੁੰਚਾਂਗੇ।
ਇਸ ਕਰਕੇ ਅਸੀਂ ਫਿਰ ਇਹੀ ਕੰਮ ਸ਼ੁਰੂ ਕੀਤਾ ਇੱਥੇ ਆ ਕੇ Ludhiana.
ਅੱਜ ਕੱਲ ਹੂੰ ਹੂੰ
ਇਹ ਸਾਡੀ ਚਟਨੀਆਂ, ਇਹ ਸੈਲਡ, ਇਹ ਮੈਂ ਕਹਿੰਦਾ ਪੂਰੇ ਲੁਧਿਆਣੇ 'ਚ ਇਹ ਕਿਤੇ ਨਹੀਂ ਕੋਈ ਦਿੰਦਾ ਹੋਊਗਾ।
ਹੂੰ
ਇਹ ਸਾਡੀ ਖਾਸੀਅਤ ਹੈ। ਸਪੈਸ਼ਲ ਸਟੀਮ ਦੇ ਨਾਲ ਆਪਾਂ ਉੱਪਰ ਪਾ ਕੇ ਦੇਈਦਾ ਖਾਣ ਨੂੰ, ਫਰਾਈਡ ਦੇ ਨਾਲ ਉੱਪਰ ਪਾ ਕੇ ਦੇਈਦਾ, ਇੰਨਾ ਜ਼ਾਇਕਾ ਹੀ ਅਲੱਗ ਬਣ ਜਾਂਦਾ।
ਕੋਈ ਵੀ ਆਏਗਾ ਵੀਰ ਜੀ ਕਹਿ ਕੇ ਬੁਲਾਣਾ, ਇਹ ਆਪਣੀ ਸ਼ਰਮ ਨਹੀਂ ਹੁੰਦੀ। ਕੰਮ ਛੋਟਾ ਹੋਵੇ ਵੱਡਾ ਹੋਵੇ, ਕੰਮ ਤਾਂ ਕੰਮ ਹੀ ਹੈ ਨਾ। ਸ਼ਰਮ ਕਾਹਦੀ, ਆਪਣਾ ਕੰਮ ਕਰਕੇ ਖਾ ਰਹੇ ਆ ਨਾ, ਕਿਸੇ ਤੋਂ ਮੰਗ ਕੇ ਨਹੀਂ ਖਾ ਰਹੇ।
Ludhiana live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਖਾਣ ਪੀਣ ਨੂੰ ਲੈ ਕੇ। ਖਾਣ ਪੀਣ ਤਾਂ ਬਥੇਰੀਆਂ ਥਾਵਾਂ ਤੇ ਮਿਲ ਜਾਂਦਾ ਹੈ, ਲੇਕਿਨ ਇੱਕ ਐਸੀ ਥਾਂ ਦੇ ਉੱਤੇ ਖੜੇ ਆ ਜਿਹਨੂੰ ਆਪ ਕ੍ਰੀਏਟ ਕੀਤਾ ਜਾਂਦਾ ਵੈ, ਆਪ ਬਣਾਇਆ ਜਾਂਦਾ, ਹਾਈਜੀਨਿਕ ਤਰੀਕੇ ਨਾਲ ਬਣਾ ਕੇ ਤਿਆਰ ਕੀਤਾ ਜਾਂਦਾ। ਉਹ ਮੀਆਂ ਬੀਬੀ ਦੀ ਕਹਾਣੀ ਸੁਣਾਵਾਂਗੇ ਤੁਹਾਨੂੰ, ਜਿਹੜੇ ਮੀਆਂ ਬੀਬੀ ਜਲੰਧਰ ਤੋਂ ਲੁਧਿਆਣੇ ਆਏ, ਲੁਧਿਆਣੇ ਦੇ ਵਿੱਚ ਇੱਕ ਛੋਟੀ ਜਿਹੀ ਰੇਹੜੀ ਤੋਂ ਸ਼ੁਰੂਆਤ ਕੀਤੀ। ਸ਼ੁਰੂਆਤ ਕਰਨ ਤੋਂ ਬਾਅਦ ਇੱਕ ਆਟੋ ਜਿਹੜਾ ਜਲੰਧਰ ਤੋਂ ਲੈ ਕੇ ਕੱਟ ਕੇ ਉਹਨੂੰ ਮੋਡੀਫਾਈ ਕਰਕੇ ਉਸ ਦੇ ਵਿੱਚ ਮੋਮੋਜ਼ ਦਾ ਕੰਮ ਸ਼ੁਰੂ ਕੀਤਾ। ਇਹ ਗੱਲ ਤੁਹਾਨੂੰ ਸੁਣਾ ਰਹੇ ਹਾਂ Ludhiana ਦੇ ਜਮਾਲਪੁਰ ਇਲਾਕੇ ਦੀ ਹੈ। ਜਮਾਲਪੁਰ ਇਲਾਕੇ ਦੇ ਕੋਲ ਇਹ ਬੜਾ ਹੀ ਫੇਮਸ ਗਊਸ਼ਾਲਾ ਹੈ, ਗਊਸ਼ਾਲਾ ਜ਼ਮੀਨ ਹੈ, ਉਹਦੇ ਅੱਗੇ ਇੱਕ ਆਟੋ ਖੜਾ ਹੋਇਆ ਹੈ ਜੈ ਸਾਈਆਂ ਦੀ। ਜੈ ਸਾਈਂ ਉਸ ਨਾਮ ਦੇ ਨਾਲ ਸ਼ੁਰੂਆਤ ਇਸ ਕਰਕੇ ਕੀਤੀ ਜਾ ਰਹੀ ਹੈ। ਮੋਮੋਸ ਹਟ ਦੇ ਨਾਮ ਤੋਂ ਨਾਲ ਇਹ ਆਟੋ ਲੱਗਾ, ਦੂਰੋਂ ਹੀ ਅਟਰੈਕਟਿਵ ਕਰਦਾ ਹੈ ਆਟੋਸ, ਕਿਉਂਕਿ ਦੂਰੋਂ ਦੂਰੋਂ ਲੋਕ ਜਿਹੜੇ ਆਉਂਦੇ ਨੇ ਸਿਰਫ ਮੋਮੋਸ ਖਾਣ ਵਾਸਤੇ ਆਣਗੇ। ਤੇ ਮੋਮੋਸ ਦਾ ਜਾਇਕਾ ਅਗਰ ਤੁਸੀਂ ਲਓਗੇ ਤਾਂ ਤੁਸੀਂ ਖੁਦ ਕਹੋਗੇ ਕਿ ਇੱਦਾਂ ਦੇ ਮੋਮੋਸ ਕਦੀ ਖਾਦੇ ਨਹੀਂਗੇ। ਗੱਲਬਾਤ ਵੀ ਕਰਦੇ ਹਾਂ। ਹਾਊਸ ਵਾਈਫ ਤਾਂ ਬਥੇਰੀਆਂ ਦੇਖੀਆਂ ਹੋਣੀਆਂ ਨੇ, ਘਰ ਦੇ ਵਿੱਚ ਕੰਮ ਕਰਦੀਆਂ ਮਹਿਲਾਵਾਂ ਬਹੁਤ ਦੇਖੀਆਂ ਹੋਣੀਆਂ, ਲੇਕਿਨ ਸਟਰਗਲ ਦੀ ਜ਼ਿੰਦਗੀ ਇਸ ਮਹਿਲਾ ਦੀ ਤੁਹਾਨੂੰ ਸੁਣਾਵਾਂਗੇ, ਦਿਖਾਵਾਂਗੇ। ਜਲੰਧਰ ਤੋਂ ਆਏ, ਵਿਆਹ ਕਿਸ ਤਰ੍ਹਾਂ ਹੋਇਆ, ਸੋਚਿਆ ਸੀਗਾ? ਨਾਮ ਕੀ ਹੈ?
ਸੋਨੀਆ ਵੋਰਾ।
ਵਿਆਹ ਕਦੋਂ ਹੋਇਆ?
ਦੋ ਹਜ਼ਾਰ ਨੌ ਚ।
ਦੋ ਹਜ਼ਾਰ ਨੌ ਚ। ਕੀ ਖਾਬ ਸੀਗੇ?
ਕੁਛ ਨਹੀਂ, ਬਸ ਠੀਕ ਹੈ।
ਖਾਬ ਤਾਂ ਕੁਛ ਹੁੰਦੇ ਨੇ।
ਹਾਂਜੀ ਹਾਂਜੀ, ਨਹੀਂ ਨਹੀਂ, ਅੱਛੀ ਹੈ ਜ਼ਿੰਦਗੀ ਸਾਡੀ, ਬਹੁਤ ਅੱਛੀ ਹੈ ਲਾਈਫ ਸਾਡੀ।
ਕੀ ਖਾਬ ਰਹੇ? ਹੂੰ ਹੂੰ ਜਲੰਧਰ ਦੇ ਵਿੱਚ ਫਿਰ ਕਿੱਥੇ ਰਹਿੰਦੇ ਸੀਗੇ?
ਦੋ ਬੱਚੇ ਹੈ ਮੇਰੇ, ਹਾਂਜੀ, ਲਾਈਫ ਠੀਕ ਹੈ। ਮਕਸੂਦਾ ਚ।
ਮਕਸੂਦਾ ਦੇ ਵਿੱਚ।
ਹਾਂਜੀ, ਮੇਨ ਮਕਸੂਦਾ।
ਉੱਥੇ ਫਿਰ ਮੋਮੋਸ ਦਾ ਹੀ ਕੰਮ ਸੀ?
ਹਾਂਜੀ ਹਾਂਜੀ, ਮੋਮੋਸ ਦਾ ਹੀ ਕੰਮ ਕਰਦੇ ਸੀ ਇਹ ਹਸਬੈਂਡ ਮੇਰੇ, ਤੇ ਆਉਣ ਤੋਂ ਬਾਅਦ ਫਿਰ ਇੱਥੇ ਨਹੀਂ, ਉੱਥੇ ਇਕੱਲੇ ਹੀ ਕਰਦੇ ਸੀਗੇ।
ਤੁਸੀਂ
ਆਉਣ ਤੋਂ ਬਾਅਦ ਅਸੀਂ ਇਕੱਠੇ ਹੀ ਕਰਦੇ ਹਾਂ ਹੁਣ।
ਫਿਰ ਤੁਸੀਂ
ਹਾਂਜੀ,
ਜਦੋਂ ਉੱਥੋਂ ਜਦੋਂ ਥੱਕ ਹਾਰ ਕੇ ਆਉਂਦੇ ਸੀਗੇ, ਫਿਰ ਕੀ ਸੋਚਦੇ ਸੀਗੇ ਕਿ ਆ ਗਿਆ? ਜ਼ਿੰਦਗੀ ਸਟਰਗਲ ਤਾਂ ਬੰਦੇ ਦੀ ਹੁੰਦੀ ਹੈ।
ਇਹੀ ਦੱਸੋਗੇ ਬਾਕੀ ਤਾਂ ਨਹੀਂ।
ਨਾ ਨਾ, ਤੁਹਾਨੂੰ ਪੁੱਛਣਾ, ਉਹਨਾਂ ਕੋਲ ਤਾਂ ਜ਼ਿਕਰ ਕਰਾਂਗੇ।
ਮੇਰੀ ਲਾਈਫ ਬਹੁਤ ਅੱਛੀ ਹੈ, ਸਟਰਗਲ ਕਰਦੇ ਪਏ ਹਾਂ ਅਸੀਂ, ਆਪਣੇ ਬੱਚਿਆਂ ਲਈ ਕਰਦੇ ਹਾਂ ਕਿ ਨਹੀਂ ਸਾਡੇ ਬੱਚਿਆਂ ਦੀ ਲਾਈਫ ਅੱਗੇ ਅੱਛੀ ਹੋਵੇ।
ਹੂੰ ਹੂੰ
ਅਸੀਂ ਤੇ ਚਲੋ ਜਿੱਦਾਂ ਦੀ ਵੀ ਹੈ ਸਾਡੀ ਲੰਘ ਗਈ ਹੈ,
ਮਿਹਨਤ ਕਰਕੇ
ਹੂੰ
ਅਸੀਂ ਚਾਹੁੰਦੇ ਹਾਂ ਸਾਡੇ ਆਉਣ ਵਾਲੇ ਟਾਈਮ ਸਾਡੇ ਬੱਚਿਆਂ ਦੀ ਲਾਈਫ ਅੱਛੀ ਹੋਵੇ।
ਲੰਘੀ ਹੈ।
ਉਮਰਾਂ ਕੁਛ ਨਹੀਂ ਹੋਈ ਹੈ, ਹਰ ਮਾਂ-ਬਾਪ ਚਾਹੁੰਦਾ ਹੈ ਕਿ ਸਾਡੀ ਉਮਰ ਲੰਘ ਗਈ, ਸਾਡੇ ਬੱਚੇ ਅੱਗੇ ਵਧਣ।
ਹਾਂਜੀ। ਬਿਲਕੁਲ ਜੀ, ਹਾਂਜੀ ਹਾਂਜੀ।
ਸੋਚਿਆ ਕੀ ਕੀ ਕ੍ਰੀਏਟ ਕੀਤੀ ਕਿ ਜੇ ਸਾਈਆਂ ਦਾ ਨਾਮ ਸ਼ੁਰੂਆਤ ਤੇ ਹੀ ਲਿਖਿਆ ਹੋਇਆ ਵਾ, ਕਿੰਨੀ ਇਸ
ਨਹੀਂ, ਇਹ ਵੈਸੇ ਅੱਛੀ ਮੈਂ ਹੀ ਯੂਨੀਕ ਕੀਤਾ ਸੀ ਕਿ ਮੇਰੀ ਸੋਚ ਸੀਗੀ ਕਿ ਆਪਾਂ ਆਟੋ ਤੇ ਇੱਦਾਂ ਕਾਰਟ ਬਣਵਾ ਕੇ ਤੇ ਆਹ ਕੰਮ ਅਸੀਂ ਖਾਣ ਪੀਣ ਦਾ ਕਰੀਏ, ਪਰ ਇਹ ਦਿਮਾਗ 'ਚ ਨਹੀਂ ਸੀ ਕਿ ਆਪਾਂ ਇਹ ਵਾਲਾ ਹੀ ਕਰਨਾ।
ਹੂੰ ਹੂੰ
ਮੇਨ ਤਾਂ ਡੋਸੇ ਦਾ ਸੋਚਿਆ ਸੀ ਅਸੀਂ,
ਕਿ ਇੱਥੇ ਤੱਕ ਪਹੁੰਚਾਂਗੇ।
ਹੂੰ
ਤੇ ਨਾਲ ਨਾਲ ਅਸੀਂ ਇੱਕ ਦਿਨ ਮੋਮੋਸ ਖਾ ਰਹੇ ਸੀਗੇ ਕਿਤੋਂ, ਤੇ ਫਿਰ ਮੈਂ ਕਿਹਾ ਤੁਸੀਂ ਸਿੱਖਿਆ ਤਾਂ ਹੋਇਆ, ਆਪਾਂ ਕਿਉਂ ਨਾ ਇਹੀ ਕੰਮ ਕਰ ਲਈਏ।
ਹੂੰ
ਇਸ ਕਰਕੇ ਅਸੀਂ ਫਿਰ ਇਹੀ ਕੰਮ ਸ਼ੁਰੂ ਕੀਤਾ ਇੱਥੇ ਆ ਕੇ ਲੁਧਿਆਣੇ।
ਅੱਜ ਕੱਲ੍ਹ ਅੱਜ ਕੱਲ੍ਹ ਤਾਂ ਸ਼ਰਮ ਕਰ ਜਾਂਦੀਆਂ ਕਈ ਕੁੜੀਆਂ, ਕਈ ਕੁੜੀਆਂ ਜਿਹੜੀਆਂ ਨੇ ਆਪਣਾ ਆਪ ਸਟੈਂਡ ਹੋਣਾ ਜਾਣਦੀਆਂ ਨੇ, ਲੇਕਿਨ ਉਹ ਸ਼ਰਮ, ਕਈ ਲੋਕ ਹੁੰਦੇ ਨੇ ਗਲਤ ਨਿਗਾਹ ਨਾਲ ਦੇਖਦੇ ਕਿ ਮਹਿਲਾ ਨੂੰ ਆ ਕੰਮ ਕਰ ਰਹੀ ਹੈ।
<laughs> ਨਹੀਂ ਭਈਆ, ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਸਮਾਜ ਕਈ ਕਈ ਤਰ੍ਹਾਂ ਦੇ ਲੋਕ ਨੇ, ਉਸ ਚੀਜ਼ਾਂ ਦੇ ਨਾਲ ਕਿਸ ਤਰ੍ਹਾਂ ਸਾਹਮਣਾ ਕੀਤਾ ਫਿਰ?
ਬਿਲਕੁਲ, ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਸਾਡਾ, ਕਿਉਂਕਿ ਦੇਖੋ ਅਸੀਂ ਜੀ ਕਰਕੇ ਹੀ ਬੁਲਾਉਣਾ, ਕੋਈ ਵੀ ਆਏਗਾ ਵੀਰ ਜੀ ਕਹਿ ਕੇ ਬੁਲਾਉਣਾ।
ਹੂੰ
ਇਹ ਆਪਣੀ ਸ਼ਰਮ ਨਹੀਂ ਹੁੰਦੀ, ਕੰਮ ਛੋਟਾ ਹੋਵੇ ਵੱਡਾ ਹੋਵੇ, ਕੰਮ ਤਾਂ ਕੰਮ ਹੀ ਹੈ ਨਾ।
ਹੂੰ
ਸ਼ਰਮ ਕਾਹਦੀ? ਆਪਣਾ ਕੰਮ ਕਰਕੇ ਖਾ ਰਹੇ ਆ ਨਾ, ਕਿਸੇ ਤੋਂ ਮੰਗ ਕੇ ਨਹੀਂ ਖਾ ਰਹੇ, ਆਪਣੀ ਮਿਹਨਤ ਦੀ ਖਾ ਰਹੇ ਆ।
ਦਸਾਂ ਦਸਾਂ ਨੋਹਾਂ ਦੀ ਕਮਾਈ ਖਾ ਰਹੇ ਨੇ।
ਹਾਂਜੀ ਹਾਂਜੀ, ਬਿਲਕੁਲ।
ਕਿੰਨੇ ਕੁ ਬੱਚੇ ਨੇ? ਦੋ?
ਦੋ। ਬੇਟੀ ਹੈ ਮੇਰੀ ਗਿਆਰਾਂ ਸਾਲਾਂ ਦੀ, ਬੇਟਾ ਅੱਠ ਸਾਲ ਦਾ ਮੇਰਾ।
ਕੀ ਕਰਦੇ ਨੇ? ਹਾਂ। ਹੂੰ
ਛੋਟੇ ਆ ਦੋਨੋਂ, ਦੋਨੋਂ ਪੜ੍ਹਦੇ ਪਏ ਆ, ਇੱਕ ਫਸਟ ਵਿੱਚ ਹੈ, ਇੱਕ ਥਰਡ ਵਿੱਚ ਹੈ।
ਸਟੱਡੀ ਪੜ੍ਹ ਰਹੇ ਨੇ? ਇੱਕ ਫਸਟ ਚ, ਇੱਕ ਥਰਡ ਚ ਹੈ।
ਹਾਂਜੀ। <laughs>
ਕਹਿੰਦੇ ਨੇ ਕਿ ਕਈ ਵਾਰ ਸਕੂਲ ਚ ਟਾਚਾ ਵੀ ਮਾਰ ਦਿੰਦੇ ਕਈ ਸ਼ਾਹੂਕਾਰ ਬੱਚੇ
ਨਹੀਂ,
ਮਾਰਦੇ ਆ ਜੀ, ਮਾਰ ਮਾਰਦੇ ਆ ਨਿਆਣਿਆਂ ਨੂੰ ਕਿ ਮੋਮੋਜ਼
ਕਿ ਹੈ। ਹਾਂ
ਕਹਿ ਦਿੰਦੇ ਆ,
ਲੈ ਆਈਓ, ਐਂ ਕਰਕੇ ਬੱਚਿਆਂ ਨੂੰ, ਆਪਣੇ ਪਾਪਾ ਨੂੰ ਕਹੀਓ ਕਿ ਇੱਕ ਪਲੇਟ ਮੋਮੋਜ਼ ਭੇਜ ਦਿਓ, ਮੈਡਮਾਂ ਕਹਿੰਦੀਆਂ ਨੇ।
ਮੈਡਮਾਂ ਕਹਿ ਦਿੰਦੀਆਂ ਨੇ ਵੀ ਸਾਨੂੰ ਆਪਣੀ ਐਡਰੈਸ
ਹੂੰ
ਤਾਂ
ਦੇ ਦਿਓ, ਅਸੀਂ ਵੀ ਖਾ ਕੇ ਆਣੇ ਆ, ਫੇਮਸ ਹੈ ਤੁਹਾਡੇ ਮੋਮੋਸ ਬਹੁਤ ਜ਼ਿਆਦਾ। ਮੈਂ ਕਿਹਾ ਕੋਈ ਨਹੀਂ, ਜ਼ਰੂਰ।
ਆ ਅੰਸਲ ਹੋ ਗਿਆ ਇੱਥੇ, ਜੀਕੇ ਹੋ ਗਿਆ, ਜਿੱਦਾਂ ਪ੍ਰੋਗਰਾਮ ਹੁੰਦਾ ਸੌ ਡੇਢ ਸੌ ਬੰਦੇ ਦਾ, ਆਪਾਂ ਮੀਆਂ ਬੀਬੀ ਗੱਡੀ ਅੱਧੀ ਤਿਆਰ ਕਰਕੇ ਗੱਡੀ ਲੈ ਜਾਂਦੇ ਹਾਂ ਸਿੱਧੀ,
ਜੀ ਕੇ ਸਾਰੇ ਆਉਂਦੇ ਆ, ਏਦਾਂ ਹੀ ਗੱਡੀ ਲੈ ਕੇ ਹੀ ਜਾਈਦਾ।
ਹੂੰ
ਕੋਈ ਬਰਥਡੇ ਪਾਰਟੀ ਹੋਵੇ, ਕੋਈ ਛੋਟਾ ਜਿਹਾ ਫੰਕਸ਼ਨ ਹੋਵੇ,
ਜਿੱਦਾਂ ਗਰਮ ਗਰਮ ਫਰਾਈਡ ਕਰਕੇ ਨਾਲੋਂ ਨਾਲ ਦੇਈ ਜਾਈਦਾ ਆਪਾਂ।
ਹੂੰ
ਤੇ ਅਸੀਂ ਇਹਦੀ ਕਾਰਟ ਲੈ ਕੇ ਜਾਈਦੀ ਆ, ਉਹ ਆਰਡਰ ਦੇ ਦਿੰਦੇ ਨੇ, ਫਿਰ ਅਸੀਂ ਏਦਾਂ ਹੀ ਰੈਡੀ ਕਰਕੇ ਲੈ ਜਾਂਦੇ ਹਾਂ ਸਮਾਨ ਤੇ ਉੱਥੇ।
ਬਹੁਤ ਸਟਰਗਲ ਕਰੀਦਾ ਭਾਜੀ। ਬੱਚਿਆਂ ਨੂੰ ਇਸ ਵੇਲੇ ਤਾਲਾ ਮਾਰਿਆ ਹੋਇਆ ਵਾ, ਕਿਸੇ ਤੇ ਭਰੋਸਾ ਨਹੀਂ ਆਪਾਂ ਕਰਦੇ।
ਘਰੇ ਘਰੇ
ਸਹੀ ਗੱਲ, ਅੱਜ ਕੱਲ੍ਹ
ਤਾਲ
ਇਕੱਲੇ ਰਹਿੰਦੇ ਆ, ਨਹੀਂ ਹੈ।
ਕਰਨ ਦਾ ਯੋਗ ਵੀ ਨਹੀਂ ਹੈ।
ਨਾ ਜੀ, ਬਿਲਕੁਲ ਵੀ, ਭਾਵੇਂ ਜਿੰਨਾ ਮਰਜ਼ੀ ਆਪਣਾ ਰਿਸ਼ਤੇਦਾਰ ਹੀ ਹੈ।
ਹੂੰ
ਤਾਲਾ ਮਾਰਿਆ ਹੋਇਆ ਵਾ। ਰਾਤੀ ਦੇ ਸਾਨੂੰ ਗਿਆਰਾਂ ਸਾਢੇ ਗਿਆਰਾਂ ਵੱਜ ਜਾਈਦਾ, ਰਾਤੀ ਜਾਈਦਾ ਬੱਚਿਆਂ ਕੋ, ਫਿਰ ਰਾਤੀ ਆ ਕੇ ਰੋਟੀ ਖਾਈਦੀ ਹੈ, ਇੱਕ ਡੇਢ ਵੱਜ ਜਾਂਦਾ।
ਹੂੰ
ਕਿ ਬੱਚੇ ਵੀ ਯਾਨੀ ਕਿ ਕਾਫੀ, ਕਹਿਣ ਦਾ ਮਤਲਬ ਜਿੱਦਾਂ ਕੰਮ ਹੁੰਦਾ ਮਾਂ ਪਿਓ ਦਾ ਉੱਦਾਂ ਢਲ ਜਾਂਦੇ ਨੇ, ਉਹ ਬੱਚੇ ਵੀ ਇੱਦਾਂ ਢਲ ਚੁੱਕੇ ਹੋਏ ਸਾਡੇ ਹੁਣ ਕਿ
ਸੋ ਹੂੰ ਹੂੰ ਜ਼ਿੰਦਗੀ ਦੇ ਕਿੰਨੇ ਸਾਲ ਸਟਰਗਲ ਕਰਨ ਦੇ ਲੱਗ ਗਏ। ਸ਼ੁਰੂਆਤ ਤੇ ਕੀ ਸੋਚਿਆ ਸੀਗਾ, ਕਿੱਧਰ ਜਾਣਾ, ਕੀ ਕਰਨਾ?
ਭਾਜੀ ਮੈਂ ਸੋਚਿਆ ਨਹੀਂ ਸੀਗਾ ਕਿ ਮੈਂ ਇੱਥੇ ਤੱਕ ਪਹੁੰਚਾਂਗਾ। ਮੈਂ ਭਾਜੀ ਕਦੀ ਇੰਨਾ ਕੁ ਮੈਨੂੰ ਪਿਆਰ ਮਿਲਿਆ ਇਸ ਰੋਡ ਤੇ, ਇੰਨੇ ਕੁ ਮੇਰੇ ਕਸਟਮਰ ਵਧੀਆ ਨੇ, ਸਾਨੂੰ ਲੱਗਦਾ ਹੀ ਨਹੀਂ ਕਿ ਕੋਈ ਕਸਟਮਰ ਸਾਡੇ ਕੋਲ ਆਇਆ ਵਾ।
ਹੂੰ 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 ਬੋਲੀ ਚਲੋ।
ਤਾਂ ਆਉਂਦੇ ਨੇ ਸਾਡੇ ਕੋਲ, ਖਾਂਦੇ ਨੇ, ਬਹਿੰਦੇ ਨੇ, ਘਰ ਦੀਆਂ ਗੱਲਾਂ ਕਰਦੇ ਨੇ, ਦੋ ਆਪਾਂ ਗੱਲਾਂ ਕਰੀਦੀਆਂ ਨੇ, ਥੋੜ੍ਹਾ ਮਾਈਂਡ ਉਹਨਾਂ ਦਾ ਫਰੈਸ਼ ਹੋ ਜਾਂਦਾ।
ਹੂੰ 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 ਹੂੰ
ਸਾਡੇ ਮੀਆਂ ਬੀਬੀ ਦੀ ਆਦਤ ਹੈ, ਤੂੰ ਜਿੰਨੇ ਵੀ ਹੁਣ ਕਸਟਮਰ ਆਉਂਦੇ ਸਾਡੇ ਕੋਲ, ਖਾਂਦੇ ਨੇ, ਪੀਂਦੇ ਨੇ, ਆ ਦੇਖੋ ਜਿੱਦਾਂ ਜੀ ਕਰਕੇ ਕਰਨਾ ਕਰਾਉਣਾ, ਘਰ ਵਾਲੀ ਗੱਲ ਹੀ ਹੈ, ਕੋਈ ਇੱਦਾਂ ਦੀ ਗੱਲ ਨਹੀਂ। ਬਹੁਤ ਪਿਆਰ ਮਿਲਿਆ ਮੈਨੂੰ ਇਸ ਭਾਮੀਆਂ ਰੋਡ ਤੇ,
ਜ਼ਰੂਰ ਕਰ ਰਿਹਾ, ਰੋਕ ਕੇ ਪਾਉਂਦਾ ਮੈਂ ਤੁਹਾਨੂੰ ਕੈਪਸ਼ਨ। ਅੱਛਾ।
ਤਾਂ ਸੋਚਿਆ ਨਹੀਂ ਸੀ ਇੱਥੇ ਤੱਕ ਪਹੁੰਚਾਂਗੇ ਕਦੀ।
ਹੂੰ
ਤਾਂ ਅੱਗੇ ਹੋਰ ਸੋਚਦੇ ਹਾਂ ਕਿ ਅੱਗੇ ਵਧੀਏ ਕਰੀਏ, ਤਾਂ ਮੀਆਂ ਬੀਬੀ ਕੋ ਜਿੰਨਾ ਕੁ ਸਾਡੇ ਕੋਲ ਹੁੰਦਾ ਉਹਨਾਂ ਕੋ ਕਰੀਏ ਜਾਈਦਾ।
ਸਪੈਸ਼ਲ ਸਪੈਸ਼ਲ ਕੀ ਕੀ ਹੈ?
ਸਪੈਸ਼ਲ ਸਾਡੇ ਭਾਈ ਕ੍ਰਿਸਪੀ ਮੋਮੋਜ਼ ਹੈ, ਕੇ ਐਫ ਸੀ ਮੋਮੋਜ਼ ਜਿਹਨੂੰ ਆਪਾਂ ਕਹਿੰਦੇ ਆ।
ਅੱਛਾ। ਹਾਂ ਹਾਂ
ਤਿੰਨ ਤਰ੍ਹਾਂ ਦੇ ਹੁੰਦੇ ਆ, ਪਨੀਰ ਵਾਲੇ ਅਲੱਗ ਹੁੰਦੇ ਹੁੰਦੇ ਕਰੋਨ ਪਾਏ ਹੁੰਦੇ ਆਪਾਂ, ਮਿਕਸ ਵੈਜ ਹੁੰਦੇ ਆ ਵੈਜੀਟੇਬਲ ਵਾਲੇ, ਨਿਊਟਰੀ ਵਾਲੇ ਹੁੰਦੇ ਆ ਉਹ ਅਲੱਗ ਹੁੰਦੇ ਆ, ਬ੍ਰੈਡ ਕਰਮ ਲਾਈ ਹੁੰਦੀ ਹੈ।
ਹਾਂ ਹਾਂ ਹਾਂ
ਤਾਂ ਹੋਰ ਸਾਡੇ ਕੋਲ ਸਪਰਿੰਗ ਰੋਲ ਹੁੰਦੇ ਆ, ਚੀਜ਼ਕੋਨ ਰੋਲ, ਚਾਂਪ ਰੋਲ, ਇਹ ਸਭ ਖੁਦ ਮੈਂ ਆਪ ਤਿਆਰ ਕਰੀਦੇ ਆ, ਆਪ ਹੀ ਕਰੀ ਨਾਲੇ।
ਹੂੰ। ਅੱਛਾ, ਮਤਲਬ ਬਾਹਰੋਂ ਮਤਲਬ ਕੋਈ ਪਰਚੇਜ਼ ਨਹੀਂ?
ਨਾ ਜੀ ਨਾ ਭਾਈ, ਆਹ ਦੇਖੋ ਤੁਹਾਨੂੰ ਮੈਂ ਦਿਖਾਵਾਂ, ਇਹ ਸਾਡੀ ਚਟਨੀਆਂ, ਇਹ ਸੈਲਡ, ਇਹ ਮੈਂ ਕਹਿੰਦਾ ਪੂਰੇ ਲੁਧਿਆਣੇ 'ਚ ਇਹ ਕਿਤੇ ਨਹੀਂ ਕੋਈ ਦਿੰਦਾ ਹੋਊਗਾ।
ਹੂੰ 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 ਹੂੰ।
ਇਹ ਸਾਡੀ ਖਾਸੀਅਤ ਹੈ, ਸਪੈਸ਼ਲ ਸਟੀਮ ਦੇ ਨਾਲ ਆਪਾਂ ਉੱਪਰ ਪਾ ਕੇ ਦੇਈਦਾ ਖਾਣ ਨੂੰ, ਫਰਾਈਡ ਦੇ ਨਾਲ ਉੱਪਰ ਪਾ ਕੇ ਦੇਈਦਾ, ਇੰਨਾ ਜ਼ਾਇਕਾ ਹੀ ਅਲੱਗ ਬਣ ਜਾਂਦਾ।
ਇਹ ਜੇ ਇਹ ਜਿਹੜੇ ਮਸਾਲੇ ਨੇ, ਆਖਿਰ ਹੈ ਕੀ ਇਹ ਮਸਾਲਿਆਂ ਦੇ ਵਿੱਚ?
ਇਹ ਜਾਦੂ ਹੈ ਜੀ,
ਹਾਂ
ਪਿਆਰ ਹੈ ਸਾਡਾ ਗਾਹਕਾਂ ਦਾ,
ਹਾਂ।
ਇਹ ਭਈਆ ਮਸਾਲਾ ਜਿਹੜਾ ਇਹ ਸਾਡਾ ਜਲੰਧਰੋਂ ਆਉਂਦਾ, ਹੋਮਮੇਡ ਨਹੀਂ ਹੈ, ਬਾਕੀ ਸਾਰਾ ਕੁਝ ਹੋਮਮੇਡ ਹੈ ਸਾਡਾ।
ਗਾਹਕ ਖਾਂਦੇ ਨੇ। ਉਵੇਂ
ਮਤਲਬ ਜਲੰਧਰ ਦੀ ਯਾਦ ਵੀ ਨਾਲ ਨਾਲ
ਹਾਂਜੀ,
ਨਾਲ ਰੱਖਣੀ
ਰੱਖਣੀ ਹੈ।
ਨਾਲ ਅਸੀਂ ਰੱਖੀ ਹੋਈ ਹੈ ਵੀ ਛੱਡਦੇ ਨਹੀਂ ਅਸੀਂ।
ਹੈ ਭਾਈ।
ਇਹ
ਹਾਂ।
ਜੋ ਜਲੰਧਰੋਂ ਹੀ ਆਉਂਦਾ ਸਾਡਾ ਸਪੈਸ਼ਲ ਆਉਂਦਾ।
ਸਾਡਾ ਮਸਾਲਾ ਜਲੰਧਰੋਂ ਹੀ ਸਪੈਸ਼ਲ ਆਉਂਦਾ। ਹਾਂਜੀ।
ਮੈਂ ਸਪੈਸ਼ਲ ਜਾਈਦਾ ਆਪਾਂ ਲੈਣ ਵਾਸਤੇ ਮਸਾਲਾ ਹੀ ਇਕੱਲਾ ਜਲੰਧਰੋਂ।
ਤੇ ਸੋਸ ਤਾਂ ਕਹਿੰਦੇ ਮੋਮੋ ਦੀ ਇੱਥੇ ਵੀ ਮਿਲ ਜਾਂਦੀ ਹੈ, ਉਹੀ ਸੋਸ ਹੀ ਹੈ ਜਿਹੜੀ ਸੋਸ ਜਿਹੜੀ ਆਮ ਸੋਸ ਹੋਵੇ?
ਨਹੀਂ ਸਰ, ਨਹੀਂ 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 ਨਹੀਂ, ਇਹ ਖੁਦ ਮੈਂ ਆਪ ਹੱਥੀਂ ਬਣਾਉਂਦਾ ਵਾਂ ਇਹ ਤਿੰਨੇ ਸੋਸਾਂ।
ਹਾਂ ਹੂੰ
ਤਾਂ ਆਹ ਸਾਡੀ ਜਿਹੜੀ ਮਿੰਟ ਸੋਸ ਹੈ, ਕਾਫੀ ਕੁਛ ਇਹਦੇ ਪਿਆ ਹੁੰਦਾ।
ਹੂੰ
ਲੋਕੀ ਵਰਤਦੇ ਕਰੀਮ ਜਿਹੜੀ ਚਾਲੀ ਪੰਜਾਹ ਸੱਠ ਰੁਪਏ ਦਾ ਪੈਕਟ ਮਿਓਨੀਜ਼ ਜਿਹਨੂੰ ਆਪਾਂ ਕਹਿੰਦੇ ਆ, ਉਹ ਨਿਰਾ ਗੰਦ ਦਾ ਘਰ ਹੈ, ਲੋਕੀ ਖਾਈ ਜਾਂਦੇ ਨੇ।
ਹੂੰ। ਹਾਂ, ਮਿਓਨੀਜ਼ ਕਹਿ ਦਿੰਦੇ ਜਿਹਨੂੰ। ਹਾਂ। ਹੂੰ ਹੂੰ
ਭਈਏ ਦਸ ਰੁਪਏ ਚਾਰ ਮੋਮੋਸ ਦਿੰਦੇ, ਪਾ ਪਾ ਕੇ ਦੇਈ ਜਾਂਦੇ ਆ, ਸਾਡੇ ਪੰਜਾਬੀ ਵੀ ਖਾਂਦੇ ਨੇ ਜਾ ਕੇ।
ਹੂੰ ਹੂੰ
ਉਹ ਨਿਰਾ ਮਰਨ ਵਾਲਾ ਕੰਮ ਹੈ।
ਹੂੰ
ਇਹ ਦੁੱਧ ਦੀ ਕਰੀਮ ਦੀ ਸਪੈਸ਼ਲ ਸਾਡੀ ਭਾਜੀ ਸੋਸ ਹੈ।
ਹੂੰ।
ਇੰਨੇ ਬੱਚੇ ਖੁਸ਼ ਹੋ ਕੇ ਖਾਂਦੇ ਨੇ, ਸਪੈਸ਼ਲ ਲੈ ਕੇ ਜਾਂਦੇ ਆ ਪੈਕ ਕਰਨ ਵਾਸਤੇ। ਖੁੱਲੇ ਦਿਲ ਨਾਲ ਆਪਾਂ ਦੇਈਦਾ, ਖੁੱਲੇ ਦਿਲ ਨਾਲ ਚੀਜ਼ ਬਣਾਈ ਦੀ ਹੈ,
ਮਤਲਬ ਉਹ ਜਿਹੜੇ ਇੱਕ ਜਿਹੜੀ ਮਿਓਨੀਜ਼ ਹੁੰਦੀ ਹੈ, ਉਹਨੂੰ ਲੋਕ ਬੱਚੇ ਛੋਟੇ ਛੋਟੇ ਉਂਗਲਾਂ ਚੱਟ ਚੱਟ ਕੇ ਖਾਂਦੇ ਨੇ, ਉਹ ਮਤਲਬ ਉਹ ਮਤਲਬ ਅ, ਖਾਣ ਯੋਗ ਨਹੀਂ ਹੈ।
ਚੱਟ ਕੇ ਕੱਟ ਕੇ। ਨਾ ਜੀ ਨਾ ਨਾ ਨਾ, ਖਾਣ ਯੋਗ ਨਹੀਂ ਹੈਗਾ। ਤੁਸੀਂ ਪਾਣੀ ਲੈ ਲਓ ਗਲਾਸ, ਇੰਨਾ ਹੀ ਵਿੱਚ ਮਿਓਨੀਸ ਪਾ ਦਿਓ, ਉਹ ਗਲੇਗੀ ਨਹੀਂ।
ਹੂੰ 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 ਹੂੰ
ਭਾਵੇਂ ਇੱਕ ਮਹੀਨਾ ਗਲਾਸ ਇੱਦਾਂ ਹੀ ਪਾਈ ਰੱਖੋ ਤੁਸੀਂ ਵਿੱਚ, ਤਾਂ ਉਹ ਸਾਡੇ ਅੰਦਰ ਜਾ ਕੇ ਕਿੰਨਾ ਕੁ ਨੁਕਸਾਨ ਕਰੇਗੀ ਚੀਜ਼।
ਹੂੰ ਹੂੰ। ਕਾਫੀ ਨੁਕਸਾਨਦਾਇਕ ਹੈ ਉਹ।
ਉਹ ਤਾਂ ਹੈ ਹੀ ਹੈ ਜੀ, ਨੁਕਸਾਨ ਦਾ ਮਰਨ ਵਾਲਾ ਕੰਮ ਹੈ ਜੀ।
ਹੂੰ। ਮੈਂ ਜਦੋਂ
ਲੁਧਿਆਣੇ ਸ਼ਹਿਰ 'ਚ ਗੰਦ ਹੀ ਵਿਕ ਰਿਹਾ, ਕਹਿਣ ਦਾ ਮਤਲਬ ਹੈ ਨਾ ਜੀ ਨਾ, ਉਹਦੇ ਕਰਕੇ ਲੋਕੀ ਜਨਤਾ ਬਿਮਾਰ ਹੁੰਦੀ ਹੈ, ਖਾਂਦੀ ਪੀਂਦੀ ਹੈ।
ਹੂੰ ਸਾਫ ਸੁਥਰੀ ਫੂਡ ਨਹੀਂ ਮਿਲ ਰਹੇ, ਲੇਕਿਨ ਬਾਈ ਬਾਈ ਮੈਂ ਆਹ ਚੀਜ਼ ਸੋਚਦਾ ਵਾਂ, ਇਹ ਸਵਾਰੀ ਆਟੋ ਹੈ, ਸਵਾਰੀ ਆਟੋ ਤੇ ਸਟੀਅਰਿੰਗ ਕਾਰ ਦਾ ਲੱਗਾ ਹੈ।
ਹਾਂਜੀ ਹਾਂਜੀ, ਇਹ ਲੰਡੀ ਜੀਪ ਦਾ ਸਟੀਅਰਿੰਗ ਹੈ ਭਾਜੀ। ਇਹ ਮੈਂ ਖੁਦ ਸਾਰਾ ਮੈਂ ਕੀਤਾ, ਸ਼ੌਂਕੀ ਹੈਗਾ ਮੈਂ, ਇਹ ਆ ਮੈਂ ਖਰੀਦਿਆ।
ਅੱਛਾ, ਕ੍ਰੀਏਟ ਆਪ ਕੀਤਾ ਹੈ?
ਇਹ ਲੰਡੀ ਜੀਪ ਦਾ ਸਟੀਅਰਿੰਗ ਲਾਇਆ ਹੋਇਆ ਇਹਨੂੰ ਮੈਂ।
ਹਾਂ।
ਤਾਂ ਦੋ ਹਜ਼ਾਰ ਸਤਾਰਾਂ ਇਹ ਪੱਟ ਕੇ ਘਰੇ ਰੱਖੀ ਹੋਈ ਹੈ, ਸੋਫਾ ਬਣਾਤਾ ਹੁੰਦਾ, ਬੱਚੇ ਬਹਿੰਦੇ ਨੇ ਹੁੰਦੇ ਤੇ।
ਤੇ ਸੀਟ ਫੇਰ ਪੱਟ ਕੇ ਕਿੱਥੇ ਸੱਟੀਆਂ? ਅੱਛਾ, ਬੱਚੇ ਬਹਿੰਦੇ ਨੇ। ਹਾਂ।
ਤਾਂ ਬਾਕੀ ਇਹ ਬਾਕੀ ਹੱਟ ਹੁੱਟ ਬਣਾ ਕੇ ਕਰਕੇ ਆਪਾਂ ਚੱਲ ਇਹ, ਜਾਣੀ ਕਿ ਕਹਿਣ ਦਾ ਮਤਲਬ ਇਹਨੂੰ ਸਟਾਰਟ ਕਰਕੇ ਲੈ ਜਾਈਦਾ ਘਰੇ, ਉੱਥੋਂ ਤਿਆਰ ਕਰੀਦਾ, ਇੱਥੇ ਲੈ ਆਈਦਾ, ਸਾਨੂੰ ਇਹ ਸੁੱਖ ਹੈ।
ਕਿੰਨੇ ਕਿੰਨੀ ਡਿਸਟੈਂਸ ਤੇ ਘਰ ਆਪਣਾ?
ਮੇਰਾ ਮਸੀਹਾ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ ਸਰ, ਨਾਲ ਹੀ ਹੈ ਘਰ।
ਅੱਧਾ ਕਿਲੋ, ਅੱਧਾ ਕਿਲੋ। ਆਪਣਾ ਲੈ ਲਿਆ?
ਹਾਂ, ਅੱਧਾ ਕਿਲੋਮੀਟਰ ਹੈ। ਨਹੀਂ, ਹੱਲੇ ਤਾਂ ਨਹੀਂ ਲਿੱਤਾ, ਕਿਉਂਕਿ ਪਹਿਲੇ ਹਾਂਜੀ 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 ਹਾਂ, ਕਿਉਂਕਿ ਆਪਾਂ ਭਾਜੀ ਵੇਚੀ ਦੀ ਕੁਆਲਿਟੀ, ਆਪਾਂ ਕਮਾਨ ਬਾਰੇ ਨਹੀਂ ਪਹਿਲੇ ਸੋਚਿਆ ਕਿ ਆਹ ਦੇਖੋ ਮੇਰੇ ਕੋਲ ਰੋਲ।
ਚਲੋ ਮਾਲਕ ਕਿਰਪਾ ਕਰੇ ਆਪਣਾ ਬਣ ਜੇ। ਹੂੰ ਹੂੰ
ਸਭ ਤੋਂ ਖਾਸੀਅਤ ਭਾਜੀ ਇਹ ਚੀਜ਼ ਦੀ ਇਹਦੀ ਇਹ ਹੈਗੀ ਏ, ਤੁਹਾਨੂੰ ਮੈਂ ਕੋਈ ਵੀ ਚੀਜ਼ ਫਰਾਈਡ ਕਰਕੇ ਦਵਾਂਗਾ ਨਾ, ਆਇਲੀ ਨਹੀਂ ਹੋਗੀ।
ਹੂੰ ਹੂੰ
ਤੁਸੀਂ ਨੈਪਕਿਨ ਲਾ ਕੇ ਦੇਖ ਲਿਓ, ਆਇਲ ਨਹੀਂ ਹੋਏਗਾ, ਖਾਣ 'ਚ ਵੀ ਤੁਹਾਨੂੰ ਆਇਲ ਲੱਗੇਗਾ।
ਹੂੰ ਹੂੰ
ਇੰਨੇ ਯਾਨੀ ਕਿ ਸਮੂਥ ਹੁੰਦੇ, ਮੂੰਹ 'ਚ ਘੁਲ ਜਾਂਦੇ ਆ ਰੋਲ।
ਹੂੰ ਇੰਨਾ ਜ਼ਾਇਕਾ।
ਨਾਲੇ ਹਾਂਜੀ ਹਾਂਜੀ, ਇੰਨਾ ਹੈਗਾ। ਨਾਲੇ ਰੇਟ ਬਹੁਤ ਘੱਟ ਹੈ ਭਾਈ ਸਾਡੇ।
ਕੀ ਰੇਟ ਕੀ ਰੱਖਿਆ ਫਿਰ ਇਹਨਾਂ ਦਾ?
ਸਿਰਫ ਸੱਤਰ ਰੁਪਏ ਪਲੇਟ ਹੈ ਭਾਜੀ ਸਪਰਿੰਗ ਰੋਲ ਦੀ, ਚਾਂਪ ਰੋਲ ਦੀ ਵੀ ਸੱਤਰ ਰੁਪਏ ਪਲੇਟ ਹੈ।
ਹੂੰ
ਆ ਕ੍ਰਿਸਪੀ ਮੋਮੋਜ਼ ਹੈ ਸਾਡੇ, ਇਹ ਅੱਸੀ ਰੁਪਏ ਪਲੇਟ ਹੈ।
ਹੂੰ ਇਹ ਉਹ ਜੋੜੀ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ। ਇਹ ਨੋਰਮਲ ਜੋੜੀਆਂ ਵੀ ਤੁਹਾਨੂੰ ਰੋਡ ਤੇ ਕਈ ਦਿਖਣਗੀਆਂ, ਲੇਕਿਨ ਇਹ ਦਾਸਤਾਂ ਇਸ ਕਰਕੇ ਦਿਖਾਈ ਗਈ ਹੈ। ਐਡਰੈਸ ਇੱਕ ਵਾਰ ਮੈਂ ਜਾਊਂਗਾ ਵੀਰ, ਕਿੱਥੇ ਕਰਕੇ ਹੈ? ਮੈਂ ਜਮਾਲਪੁਰ ਕੋਲ ਤਾਂ ਪਹੁੰਚ ਗਿਆ, ਮੈਨੂੰ ਪ੍ਰੋਪਰ ਐਡਰੈਸ ਨਹੀਂ ਪਤਾ ਕਿੱਥੇ ਕਰਕੇ ਰੇਹੜੀ ਲੱਗ।
ਇਹ ਭਾਮੀਆਂ ਰੋਡ ਭਾਜੀ ਗਊਸ਼ਾਲਾ ਹੈਗੀ ਹੈ, ਗਊਸ਼ਾਲਾ ਦੇ ਬਾਹਰ ਮੇਰੀ ਹੀ ਗੱਡੀ ਲੱਗਦੀ ਹੈ।
ਹੂੰ ਹੂੰ
ਉਹ ਪੂਰੀ ਰੋਡ ਤੇ ਮੇਰੀ ਹੀ ਗੱਡੀ ਤੁਹਾਨੂੰ ਲਾਈਟਾਂ ਵਾਲੀ ਨਜ਼ਰ ਆਣੀ ਹੈ।
ਹੂੰ
ਲਾਈਟਾਂ ਵਾਲੀ ਗੱਡੀ ਮਸ਼ਹੂਰ ਹੈ ਮੇਰੀ ਇਸ ਰੋਡ ਤੇ।
ਤੇ ਚਾਰਜਿੰਗ?
ਚਾਰਜਿੰਗ ਬੈਟਰੀ ਹੈਗੀ ਹੈ ਘਰੇ, ਅਗਰ ਚਾਰਜ ਲਾ ਦਈਦੀ ਹੈ, ਸਵੇਰੇ ਲਾ ਕੇ ਲਾਈ ਦੀ ਹੈ।
ਹਾਂ, ਇਹ ਮੇਰਾ ਵੀਰ ਹੈ ਜਿਹਨੇ ਜ਼ਿੰਦਗੀ 'ਚ ਬਹੁਤ ਸਟਰਗਲ ਕੀਤਾ। ਉਤਾਰ ਚੜਾਵ ਹਰ ਕਿਸੇ ਜ਼ਿੰਦਗੀ 'ਚ ਆਉਂਦੇ ਨੇ, ਇੱਕ ਪਹਿਲੂ ਹੁੰਦਾ ਉਤਾਰ ਚੜਾਵ ਆਣੇ, ਡਰਨਾ ਨਹੀਂ ਚਾਹੀਦਾ ਕਦੇ ਵੀ, ਕਿਉਂਕਿ ਉਸ ਮਾਂ ਬਗਲਾ ਮੁਖੀ ਦੀ ਰਹਿਮਤ ਤੇ ਰਾਜੀ ਰਹਿਣਾ ਇਸ ਕਰਕੇ ਚਾਹੀਦਾ ਕਿਉਂਕਿ ਮਾਈ ਕਦੀ ਕਦੀ ਪ੍ਰੀਖਿਆ ਐਸੀ ਲੈ ਲੈਂਦੀ ਹੈ ਕਿ ਬੰਦਾ ਡੋਲਦਾ ਤਾਂ ਨਹੀਂਗਾ, ਮੇਰਾ ਉਹ ਭਗਤ ਡੋਲਦਾ ਤਾਂ ਨਹੀਂਗਾ। ਅਗਰ ਮੇਰਾ ਭਗਤ ਡੋਲਦਾ ਹੈ ਤਾਂ ਮੈਂ ਉਹਨੂੰ ਡੋਲਣ ਵੀ ਨਹੀਂ ਦੇਣਾ, ਅਗਰ ਉਹ ਹਿੰਮਤ ਹਾਰਦਾ ਤਾਂ ਮੈਂ ਉਹਨੂੰ ਹਾਰਨ ਵੀ ਨਹੀਂ ਦੇਣੀ ਹਿੰਮਤ, ਕਿਉਂਕਿ ਮਾਈ ਦਾ ਅਸੀਸ ਹੀ ਇੰਨੀ ਹੁੰਦੀ। ਮਾਈ ਇੱਕ ਮਾਂ ਸ਼ਬਦ ਹੀ ਬੜਾ ਵੱਡਾ ਜਿਹਦੇ ਸੰਸਾਰ ਪਰੋ ਦਿੱਤਾ ਜਾਂਦਾ ਵਾ। ਲੇਕਿਨ ਆ ਵੀਰ ਸਾਡੀ ਭਾਬੀ ਦੀ ਬੋਲ ਬਾਣੀ ਜੋ ਕਿਹਾ ਜਾ ਸਕਦਾ ਹਰ ਕਿਸੇ ਨੂੰ ਜੀ ਕਹਿ ਕੇ ਬੁਲਾਣਾ। ਇੱਕ ਵਾਰ ਜ਼ਰੂਰ ਇਸ ਵੀਡੀਓ ਨੂੰ ਤਾਂ ਸ਼ੇਅਰ ਕਰੋਗੇ ਮੈਨੂੰ ਪਤਾ, ਲੇਕਿਨ ਉਸ ਤੋਂ ਬਾਅਦ ਇਸ ਰੇਹੜੀ ਤੇ ਜ਼ਰੂਰ ਆਈਓ ਲੁਧਿਆਣਵੀਓ। ਹਰ ਤਰ੍ਹਾਂ ਦਾ ਜੀਭ ਨੇ ਸਾਡੀ ਨੇ ਟੇਸਟ ਲਿੱਤਾ, ਲੇਕਿਨ ਇਹ ਸਪੈਸ਼ਲ ਮੋਮੋ ਸਪਰਿੰਗ ਰੋਲ ਖਾ ਕੇ ਤਾਂ ਦੇਖਿਓ। ਰੇਟ ਸਿਰਫ ਸੱਤਰ ਰੁਪਈਏ। ਮਿਹਨਤ ਕਰਦੇ ਨੇ ਦੋਵੇਂ। ਇਹ ਆਟੋ ਨੂੰ ਕ੍ਰੀਏਟ ਕੀਤਾ ਗਿਆ ਵੈ, ਇਹ ਆਟੋ ਇਸ ਕਰਕੇ ਕ੍ਰੀਏਟ ਕੀਤਾ ਗਿਆ ਕਿ ਦੂਰੋਂ ਅਟਰੈਕਟ ਹੋਵੇ। ਸਾਈਂ ਜੀ ਦੀ ਕਿਰਪਾ ਵੀ ਇਹਨਾਂ ਤੇ ਬਣੀ ਰਵੇ। ਲੇਕਿਨ ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਮੈਂ ਥੋੜੀ ਦੂਰ ਹੀ ਘਰ ਹੋਣਾ ਵਾ, ਲੇਕਿਨ ਸਟਰਗਲ ਜ਼ਿੰਦਗੀ ਦੇ ਵਿੱਚ ਹਮੇਸ਼ਾ ਕਰਦਾ ਉਹੀ ਬੰਦਾ ਜਿਹਨੂੰ ਸਟਰਗਲ ਕਰਨ ਦੀ ਹਿੰਮਤ ਹੋਵੇ, ਤਾਂ ਸਟਰਗਲ ਕਰਨ ਦਾ ਜਜ਼ਬਾ ਵੀ ਹੋਵੇ ਤੇ ਜਜ਼ਬਾਤ ਵੀ ਹੋਣ। ਕਿ ਅਗਰ ਹਿੰਮਤ ਹਾਰ ਕੇ ਜਿਹੜਾ ਬੰਦਾ ਉਹ ਕਦੀ ਵੀ ਹਿੰਮਤ ਹਾਰਨ ਵਾਲਾ ਬੰਦਾ ਕਦੀ ਵੀ ਦੁਬਾਰਾ ਮੁੜ ਖੜਾ ਨਹੀਂ ਹੋ ਸਕਦਾ। ਅਗਰ ਉਤਾਰ ਚੜਾਵ ਜ਼ਿੰਦਗੀ ਦੇ ਵਿੱਚ ਆਣਗੇ ਤਾਂ ਉਤਾਰ ਚੜਾਵਾਂ ਦਾ ਮੁਕਾਬਲਾ ਵੀ ਕਰਨਾ ਸਿੱਖਣਾ ਚਾਹੀਦਾ ਹੈ। ਉਤਾਰ ਚੜਾਵ ਹੀ ਜ਼ਿੰਦਗੀ 'ਚ ਬੰਦੇ ਨੂੰ ਵੱਡਾ ਬਣਾਉਂਦੇ ਆ ਤੇ ਉਸਤਾਦ ਦੀ ਗੱਲ ਹਮੇਸ਼ਾ ਮੰਨਣੀ ਵੀ ਚਾਹੀਦੀ ਹੈ। ਉਸਤਾਦ ਹਮੇਸ਼ਾ ਆਪਣੇ ਚੇਲੇ ਨੂੰ ਹਮੇਸ਼ਾ ਇੱਕ ਗੱਲ ਸਮਝਾਏਗਾ ਕਿ ਹਾਂ ਵੀ ਚੇਲੇ, ਮੇਰੀ ਤਾਂ ਜ਼ਿੰਦਗੀ ਨਿਕਲ ਗਈ, ਹੁਣ ਤੂੰ ਅੱਗੇ ਵਧਣਾ, ਕਿੱਦਾਂ ਵਧਣਾ, ਮੈਂ ਤੈਨੂੰ ਗੁਣ ਦੇਤੇ ਨੇ। ਉਹ ਵੀ ਡਿਪੈਂਡ ਕਰਦਾ ਚੇਲੇ ਦੇ ਉੱਤੇ। ਲੇਕਿਨ ਇਹੀ ਦਾਸਤਾਂ ਤੁਹਾਨੂੰ ਸੁਣਾਈ ਹੈ। ਆਈਓ ਜ਼ਰੂਰ, ਭਾਮੀਆਂ ਰੋਡ ਹੈ, ਗਊਸ਼ਾਲਾ ਦੇ ਸਾਹਮਣੇ ਗੱਡੀ ਲੱਗੀ ਹੈ। ਜਾਇਕਾ ਲੈ ਕੇ ਤਾਂ ਦੇਖਿਓ, ਖੁਦ ਕਹੋਗੇ ਵਾਹ, Ludhiana Live ਐਸੀ ਜਗ੍ਹਾ ਤੇ ਭੇਜਿਆ ਜਿਸ ਚੀਜ਼ ਨੂੰ ਸਾਡੀ ਜੀਭ ਤਰਸਦੀ ਸੀਗੀ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.